ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਜ਼ਿੰਦਗੀ ਤਾਂ ਲੰਮੇ ਤੇਰੇ ਝਗੜੇ ਝੰਬੇਲੇ, ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ। ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਗਈਆਂ ਚੱਜ ਵੇ, ਰੁੱਸੇ ਨੂੰ ਮਨਾਉਣ ਦਾ ਮੈਂ ਸਿੱਖ ਗਈਆਂ ਚੱਜ ਵੇ। ਤੂੰ ਵੀ ਹੁਣ ਰੱਖ ਕੁਝ ਲੱਗੀਆਂ ਦੀ ਲੱਜ ਵੇ, ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਕਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਤਾੜੀਆਂ ਲਾ ਦਿਓ ਜੀ ਜੇ ਗਾਣਾ ਵਧੀਆ ਲੱਗਿਆ।
ਲੈ ਆਖਰੀ ਪੈਰਾ ਰਹਿ ਗਿਆ।
ਹਾਂ।
ਸ਼ਿਕਵੇ ਸ਼ਿਕਾਇਤਾਂ ਨਾਲ ਦੱਬ ਗਿਓ ਪਿਆਰ ਨੂੰ, ਭੁੱਲ ਗਿਆ ਸੋਹਣਿਆ ਕਦੀ।